ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਦੇ ਜ਼ਮਾਨੇ ਦੇ ਵਿੱਚ ਦੁੱਖ ਬਹੁਤ ਜ਼ਿਆਦਾ ਵੱਧ ਗਏ ਨੇ। ਹਰ ਇੱਕ ਬੰਦਾ ਸੋਚਦਾ ਹੈ ਕਿ ਪੂਰੀ ਦੁਨੀਆ ਦੇ ਸਭ ਤੋਂ ਵੱਡੇ ਦੁੱਖ ਮੇਰੇ ਕੋਲ ਹੀ ਆ ਪਹੁੰਚੇ ਨੇ। ਹਰ ਇੱਕ ਬੰਦਾ ਜਿਹਦੇ ਨਾਲ ਗੱਲਬਾਤ ਕਰੀਏ, ਜੇ ਉਹਦੇ ਨਾਲ ਚੰਦ ਮਿੰਟ ਗੱਲ ਕਰ ਲਈਏ ਤਾਂ ਉਹ ਇਹੀ ਕਹਿੰਦਾ ਕਿ ਮੇਰੇ ਦਿਮਾਗ ਦੇ ਉੱਤੇ ਭਾਰ ਬੜਾ, ਮੇਰੇ ਦਿਮਾਗ ਦੇ ਉੱਤੇ ਬੋਝ ਬੜਾ। ਬਹੁਤਿਆਂ ਦੀਆਂ ਤਾਂ ਦਿਮਾਗ ਦੀਆਂ ਭਾਂਤ ਭਾਂਤ ਦੀਆਂ ਦਵਾਈਆਂ ਚੱਲ ਰਹੀਆਂ ਹੁੰਦੀਆਂ ਨੇ। ਫਿਰ ਅਜਿਹਾ ਕੀ ਕਰੀਏ ਕਿ ਇਹ ਭਾਰ, ਇਹ ਬੋਝ ਸਾਡੇ ਦਿਮਾਗ ਤੋਂ ਲੱਥ ਜਾਵੇ? ਬਹੁਤ ਸਾਦਾ, ਬਹੁਤ ਸਰਲ ਤਰੀਕਾ ਹੈ। ਸਾਨੂੰ ਸਾਡੇ ਦੁੱਖ ਆ ਜਿਹੜੇ ਉਹ ਘੱਟ ਲੱਗਣ ਲੱਗਣਗੇ, ਸਾਡੇ ਜਿਹੜੇ ਦੁੱਖ ਆ ਉਹ ਸੁੱਖਾਂ ਦੇ ਵਿੱਚ ਤਬਦੀਲ ਹੋ ਜਾਣਗੇ। ਸਾਨੂੰ ਪਰਮਾਤਮਾ ਨੇ, ਸੱਚੇ ਸਤਿਗੁਰ ਨੇ ਬਹੁਤ ਸੌਖਾ ਜਿਹਾ ਤਰੀਕਾ ਦੱਸਿਆ, ਪਰ ਸਾਡੇ ਤੋਂ ਉਹ ਅਪਣਾਇਆ ਨਹੀਂ ਜਾ ਰਿਹਾ। ਅੱਜ ਤੁਹਾਨੂੰ ਦੁੱਖਾਂ ਨੂੰ ਘੱਟ ਕਰਨ ਵਾਲੀ ਇੱਕ ਸਰਲ ਵਿਧੀ ਦੱਸਾਂਗੇ, ਇੱਕ ਕਹਾਣੀ ਦੇ ਮਾਧਿਅਮ ਰਾਹੀਂ। ਪੁਰਾਣੇ ਵੇਲਿਆਂ ਦੀ ਗੱਲ ਹੈ, ਇੱਕ ਨਗਰ ਦੇ ਵਿੱਚ ਇੱਕ ਬਾਲਕ ਰਹਿੰਦਾ ਸੀ। ਬਾਲਕ ਬੜਾ ਸਿਆਣਾ ਸੀ, ਪਰ ਉਸਦੇ ਘਰ ਦਾ ਮਾਹੌਲ ਬਹੁਤਾ ਵਧੀਆ ਨਹੀਂ ਸੀ, ਸਕਾਰਾਤਮਕਤਾ ਬਿਲਕੁਲ ਵੀ ਨਹੀਂ ਸੀ। ਉਸਦੇ ਘਰ ਵਿੱਚ ਲੜਾਈ ਬਹੁਤ ਰਹਿੰਦੀ ਸੀ, ਕਲੇਸ਼ ਬੜਾ ਰਹਿੰਦਾ ਸੀ। ਅੱਜ ਵੀ ਸਾਡੇ ਕਈਆਂ ਦੇ ਘਰਾਂ ਦੇ ਵਿੱਚ ਇਹ ਬੜੀ ਸ਼ਿਕਾਇਤ ਰਹਿੰਦੀ ਹੈ, ਨਿੱਕੀ ਨਿੱਕੀ ਗੱਲ ਤੋਂ ਇੱਕ ਦੂਜੇ ਨਾਲ ਉਲਝਣਾ, ਛੋਟੀ ਛੋਟੀ ਗੱਲ ਤੇ ਝਗੜੇ, ਇੱਕ ਦੂਜੇ ਨੂੰ ਦੇਖ ਕੇ ਚਿੜਚਿੜਾਪਨ ਹੋ ਜਾਂਦਾ ਹੈ। ਅੰਗਰੇਜ਼ੀ ਦਾ ਸ਼ਬਦ ਇਸਤੇਮਾਲ ਕੀਤਾ ਜਾਂਦਾ ਹੈ ਕਿ ਮੈਂ ਤਾਂ ਇਰੀਟੇਟਡ ਹਾਂ। ਇਸੇ ਤਰੀਕੇ ਨਾਲ ਇਸ ਬਾਲਕ ਦੇ ਘਰ ਦਾ ਮਾਹੌਲ ਸੀ। ਮਾਂ ਪਿਓ ਦੀ ਲੜਾਈ ਹੁੰਦੀ ਸੀ, ਦਾਦਾ ਦਾਦੀ ਦੀ ਹੁੰਦੀ ਸੀ, ਉਹਦਾ ਪਿਓ ਦਾਦੇ ਨਾਲ ਉਲਝ ਜਾਂਦਾ ਸੀ, ਮਾਂ ਦਾਦੀ ਨਾਲ ਉਲਝ ਜਾਂਦੀ ਸੀ। ਇਸ ਤਰੀਕੇ ਦੇ ਮਾਹੌਲ ਤੋਂ ਬਾਲਕ ਬੜਾ ਪਰੇਸ਼ਾਨ ਆ ਗਿਆ। ਘਰ ਦੇ ਵਿੱਚ ਗਰੀਬੀ ਤਾਂ ਸੀ, ਪਰ ਸਾਰੇ ਮਿਹਨਤ ਕਰਨ ਦੀ ਕੋਸ਼ਿਸ਼ ਵੀ ਕਰਦੇ ਸਨ, ਪਰ ਕਿਸੇ ਨੂੰ ਇਸ ਚੀਜ਼ ਦਾ ਅੰਦਾਜ਼ਾ ਨਹੀਂ ਸੀ ਕਿ ਸਾਡੇ ਬੱਚੇ ਤੇ ਕੀ ਪ੍ਰਭਾਵ ਪੈ ਰਿਹਾ ਹੈ। ਬੱਚੇ ਤੇ ਇੰਨਾ ਕੁ ਪ੍ਰਭਾਵ ਮਾੜਾ ਪਿਆ ਕਿ ਬੱਚੇ ਨੂੰ ਲੱਗਾ ਕਿ ਮੈਂ ਇਸ ਅਣਸੁਖਾਵੇਂ ਮਾਹੌਲ ਦੇ ਵਿੱਚ ਰਹਿ ਨਹੀਂ ਸਕਦਾ। ਵੈਸੇ ਵੀ ਬੱਚੇ ਦਾ ਕੋਈ ਬਹੁਤਾ ਧਿਆਨ ਨਹੀਂ ਸੀ ਦਿੰਦਾ। ਬੱਚੇ ਨੂੰ ਲੱਗਿਆ ਕਿ ਇਹ ਮੈਨੂੰ ਅੱਜ ਨਹੀਂ ਤਾਂ ਕੱਲ੍ਹ ਲਾਵਾਰਸ ਹੀ ਛੱਡ ਦੇਣਗੇ। ਇਸੇ ਦੇ ਚੱਲਦਿਆਂ ਬੱਚੇ ਨੇ ਆਪਣੇ ਘਰਦਿਆਂ ਤੋਂ ਇਜਾਜ਼ਤ ਲਈ ਤੇ ਕਿਹਾ ਕਿ ਜਦੋਂ ਮੈਂ ਕੁਝ ਸਮਝਦਾਰ ਹੋ ਗਿਆ, ਸਿਆਣਾ ਹੋ ਗਿਆ, ਘਰ ਨੂੰ ਸੰਭਾਲਣ ਜੋਗਾ ਹੋ ਗਿਆ, ਉਦੋਂ ਵਾਪਸ ਪਰਤ ਆਵਾਂਗਾ। ਤਕਰੀਬਨ 12-13 ਸਾਲ ਦੀ ਉਮਰ ਦੇ ਵਿੱਚ ਉਸ ਬੱਚੇ ਨੇ ਘਰ ਛੱਡ ਦਿੱਤਾ। ਬਹੁਤਾ ਕਿਸੇ ਨੇ ਉਹਨੂੰ ਰੋਕਣ ਦੀ ਕੋਸ਼ਿਸ਼ ਯਤਨ ਵੀ ਨਹੀਂ ਕੀਤੇ। ਇਹ ਬੱਚਾ ਘਰ ਛੱਡ ਦਿੰਦਾ ਹੈ, ਪਹਾੜਾਂ ਦੇ ਉੱਤੇ ਇੱਕ ਪਾਠਸ਼ਾਲਾ ਦੇ ਵਿੱਚ ਚਲਿਆ ਜਾਂਦਾ ਹੈ। ਬਹੁਤ ਲੰਮਾ ਸਫ਼ਰ ਇਹਦੇ ਵੱਲੋਂ ਤੈਅ ਕੀਤਾ ਗਿਆ। ਪਹਾੜ ਦੀ ਇੱਕ ਚੋਟੀ ਦੇ ਉੱਤੇ ਇੱਕ ਬਹੁਤ ਸੁੰਦਰ ਪਾਠਸ਼ਾਲਾ ਸੀ। ਬੱਚੇ ਨੂੰ ਲੱਗਿਆ ਕਿ ਸ਼ਾਇਦ ਮੈਨੂੰ ਇੱਥੇ ਹੀ ਬਹੁਤ ਪਹਿਲਾਂ ਆ ਜਾਣਾ ਚਾਹੀਦਾ ਸੀ, ਕਿਉਂਕਿ ਉੱਥੇ ਆਸੇ-ਪਾਸੇ ਦਾ ਜੋ ਵਾਤਾਵਰਨ ਸੀ ਉਹ ਬੜਾ ਦਿਲ ਖਿੱਚਵਾਂ ਸੀ। ਬਹੁਤ ਠੰਡੀ ਹਵਾ ਉੱਥੇ ਆਉਂਦੀ ਸੀ, ਚਾਰ ਚੁਫੇਰੇ ਹਰਿਆਲੀ ਹੀ ਹਰਿਆਲੀ, ਚਾਰ ਚੁਫੇਰੇ ਪਹਾੜ, ਇੱਕ ਬਹੁਤ ਸੁੰਦਰ ਉਹ ਵਾਦੀ ਸੀ। ਖਾਣ ਦੇ ਲਈ ਵੀ ਉੱਥੇ ਭਾਂਤ-ਭਾਂਤ ਦੀਆਂ ਚੀਜ਼ਾਂ ਦਾ ਪ੍ਰਬੰਧ ਸੀ, ਪੀਣ ਦੇ ਲਈ ਸ਼ੁੱਧ ਪਾਣੀ ਸੀ, ਸਾਫ਼ ਸਵਸਥ ਹਵਾ ਸੀ। ਬੱਚਾ ਬਹੁਤ ਖੁਸ਼ ਹੋਇਆ। ਉੱਥੇ ਪੜ੍ਹਾਉਣ ਵਾਲੇ ਅਧਿਆਪਕ ਸਨ।
ਉਹ ਵੀ ਬਹੁਤ ਵਧੀਆ ਤਰੀਕੇ ਦੇ ਨਾਲ ਉਸ ਨੂੰ ਪੜ੍ਹਾਉਂਦੇ ਸਨ, ਸਮਝਾਉਂਦੇ ਸਨ, ਜ਼ਿੰਦਗੀ ਦੀ ਜਾਂਚ ਵੀ ਦੱਸਦੇ ਸਨ, ਭਵਿੱਖ ਕਿਵੇਂ ਵਧੀਆ ਬਣਾਉਣਾ ਹੈ ਉਹਦੇ ਬਾਰੇ ਵੀ ਜਾਣਕਾਰੀ ਸਾਂਝੀ ਕੀਤੀ ਜਾਂਦੀ ਸੀ। ਪਰ ਬੱਚਾ ਹਮੇਸ਼ਾ ਧਿਆਨ ਆਪਣੇ ਮਾਂ-ਪਿਓ, ਆਪਣੇ ਦਾਦਾ-ਦਾਦੀ ਵਾਲੀਆਂ ਉਹਨਾਂ ਗੱਲਾਂ ਦੇ ਵਿੱਚ ਰੱਖਦਾ। ਉਹਦੇ ਮਨ ਤੋਂ ਉਹ ਬੋਝ ਨਹੀਂ ਸੀ ਲਹਿ ਰਿਹਾ। ਉਹਨੂੰ ਬਹੁਤ ਜ਼ਿਆਦਾ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਸੀ। ਇਸ ਤਰ੍ਹਾਂ ਜਾਪਣ ਲੱਗਿਆ ਬੱਚੇ ਨੂੰ ਕਿ ਮੈਂ ਕਿਤੇ ਕੋਈ ਰੋਗੀ ਤਾਂ ਨਹੀਂ ਹੋ ਗਿਆ। ਹਰ ਇੱਕ ਗੱਲ ਦੇ ਨਾਲ ਮੈਨੂੰ ਉਹੀ ਗੱਲਾਂ ਚੇਤੇ ਆਉਂਦੀਆਂ ਨੇ। ਬੱਚਾ ਥੋੜ੍ਹੇ ਦਿਨਾਂ ਬਾਅਦ ਬੁਝਿਆ ਬੁਝਿਆ ਰਹਿਣ ਲੱਗਾ। 2-4 ਹਫ਼ਤੇ ਤਾਂ ਉਸਨੇ ਬਹੁਤ ਵਧੀਆ ਕੱਢੇ ਕਿ ਇੱਥੇ ਮਾਹੌਲ ਚੰਗਾ ਹੈ, ਹਰ ਇੱਕ ਚੀਜ਼ ਦਾ ਪ੍ਰਬੰਧ ਹੈ। ਬੱਚੇ ਨੂੰ ਕੀ ਚਾਹੀਦਾ? ਚੰਗੀ ਸਿੱਖਿਆ ਚਾਹੀਦੀ ਹੈ, ਭਵਿੱਖ ਕਿਵੇਂ ਸਵਾਰਨਾ ਇਹਦੇ ਬਾਰੇ ਜਾਣਕਾਰੀ ਚਾਹੀਦੀ ਹੈ, ਚੰਗਾ ਖਾਣ ਪਾਣ ਦੇ ਲਈ ਚਾਹੀਦਾ, ਚੰਗਾ ਪਾਉਣ ਪਾਣੀ ਚਾਹੀਦਾ, ਹਰ ਇੱਕ ਚੀਜ਼ ਦੀ ਉੱਥੇ ਸੁਵਿਧਾ ਸੀ। ਪਰ ਥੋੜ੍ਹੇ ਦਿਨਾਂ ਦੇ ਬਾਅਦ ਇਹ ਚਾਅ ਉਹਦਾ ਲੱਥਣ ਲੱਗਾ। ਫਿਰ ਤੋਂ ਉਸ ਨੂੰ ਆਪਣਾ ਪਰਿਵਾਰ ਤੇ ਉਹਦੇ ਵਿੱਚ ਜੋ ਹਲਚਲ ਸੀ ਉਹ ਚੇਤਾ ਆਉਣ ਲੱਗੀ। ਬੱਚਾ ਉਸ ਨਕਾਰਾਤਮਕ ਹਾਲਾਤਾਂ ਦੇ ਵਿੱਚ ਰਹਿੰਦਾ ਰਹਿੰਦਾ ਕਿਤੇ ਨਾ ਕਿਤੇ ਮਾਨਸਿਕ ਰੋਗੀ ਹੋ ਗਿਆ ਸੀ। ਬੱਚੇ ਨੂੰ ਸਮਝ ਨਹੀਂ ਸੀ ਆ ਰਹੀ ਕਿ ਮੈਂ ਇਹਨਾਂ ਚੀਜ਼ਾਂ ਨੂੰ ਪਿੱਛੇ ਕਿਵੇਂ ਛੱਡਣਾ ਹੈ। ਥੋੜ੍ਹੇ ਦਿਨ ਹੋਰ ਇਸੇ ਤਰੀਕੇ ਨਾਲ ਬੀਤੇ। ਹੁਣ ਤਾਂ ਉਹਦੀ ਕਲਾਸ ਦੇ ਵਿੱਚ ਅਧਿਆਪਕ ਇਸ ਚੀਜ਼ ਨੂੰ ਧਿਆਨ ਦੇ ਵਿੱਚ ਰੱਖਣ ਲੱਗੇ ਕਿ ਇਹ ਬੱਚਾ ਪਰੇਸ਼ਾਨ ਰਹਿੰਦਾ ਹੈ। ਇੱਕ ਇੱਕ ਕਰਕੇ ਕਈ ਅਧਿਆਪਕਾਂ ਨੇ ਉਹਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਕਿਸੇ ਨੂੰ ਕੁਝ ਨਹੀਂ ਦੱਸਿਆ। ਪਰ ਇਸ ਵਿਦਿਆਲੇ ਦਾ ਜੋ ਮੁਖੀ ਸੀ, ਸੰਤ ਫਕੀਰ ਸੀ, ਮਹਾਤਮਾ ਸੀ, ਉਸ ਦੇ ਕੋਲ ਬੱਚੇ ਨੇ ਖੁਦ ਪਹੁੰਚ ਕੀਤੀ। ਕਹਿਣ ਲੱਗਿਆ ਕਿ ਮੈਨੂੰ ਸਮਝ ਨਹੀਂ ਆਉਂਦੀ ਕਿ ਮੇਰੇ ਜੀਵਨ ਦੇ ਵਿੱਚ ਕੀ ਉਥਲ-ਪੁਥਲ ਹੈ। ਮੈਨੂੰ ਸਮਝ ਨਹੀਂ ਆਉਂਦੀ ਕਿ ਮੇਰੇ ਨਾਲ ਕੀ ਵਾਪਰ ਰਿਹਾ ਹੈ। ਮੈਂ ਕਿਸੇ ਵੀ ਵੇਲੇ ਚੰਗਾ ਨਹੀਂ ਮਹਿਸੂਸ ਕਰ ਸਕਦਾ। ਮੈਨੂੰ ਪਤਾ ਹੈ ਕਿ ਇੱਥੇ ਹਰ ਇੱਕ ਚੀਜ਼ ਮੇਰੇ ਭਵਿੱਖ ਦੇ ਲਈ ਚੰਗੀ ਹੈ। ਜੋ ਮੈਨੂੰ ਪੜ੍ਹਾਇਆ ਜਾਂਦਾ, ਉਪਦੇਸ਼ ਦਿੱਤੇ ਜਾਂਦੇ ਹੈ, ਉਹਨੇ ਮੇਰਾ ਭਵਿੱਖ ਸੁਧਾਰਨਾ ਹੈ, ਸਵਾਰਨਾ ਹੈ। ਖਾਣ ਪੀਣ ਦਾ ਚੰਗਾ ਪ੍ਰਬੰਧ ਹੈ। ਇਹੋ ਜਿਹਾ ਮਾਹੌਲ, ਇਹੋ ਜਿਹਾ ਵਾਤਾਵਰਨ ਕਿਤੇ ਹੋਰ ਨਹੀਂ ਮਿਲ ਸਕਦਾ। ਸਾਰੀਆਂ ਗੱਲਾਂ ਮੈਨੂੰ ਪਤਾ ਨੇ। ਪਤਾ ਹੋਣ ਦੇ ਬਾਵਜੂਦ ਵੀ ਮੈਂ ਪਤਾ ਨਹੀਂ ਕਿਉਂ ਇਹਨਾਂ ਚੀਜ਼ਾਂ ਤੇ ਧਿਆਨ ਕੇਂਦਰਿਤ ਨਹੀਂ ਕਰ ਪਾਉਂਦਾ। ਮੈਨੂੰ ਦੱਸੋ, ਇਹ ਜਿਹੜੀ ਫਾਲਤੂ ਦੀ ਚਿੰਤਾ ਆ, ਜਿਹੜਾ ਬੋਝ ਆ, ਇਹ ਤੋਂ ਮੈਂ ਕਿਵੇਂ ਛੁਟਕਾਰਾ ਪਾ ਸਕਦਾ? ਉਸ ਸੰਤ ਫਕੀਰ ਜੀ ਨੇ ਉਹਦੇ ਨਾਲ ਗੱਲਬਾਤ ਕਰਨੀ ਸ਼ੁਰੂ ਕਰ ਦਿੱਤੀ। ਪਾਠਸ਼ਾਲਾ ਦੇ ਇੱਕ ਕੋਨੇ ਦੇ ਉੱਤੇ, ਜਿੱਥੋਂ ਸਾਹਮਣੇ ਵਾਲਾ ਪਹਾੜ ਸਾਫ਼ ਤੇ ਸਪਸ਼ਟ ਨਜ਼ਰ ਆਉਂਦਾ ਸੀ, ਪੈਦਲ ਚੱਲਦਿਆਂ ਚੱਲਦਿਆਂ ਉਸ ਕੋਨੇ ਤੱਕ ਇਸ ਨੌਜਵਾਨ ਨੂੰ ਆਪਣੇ ਨਾਲ ਲੈ ਗਏ। ਕਹਿਣ ਲੱਗੇ ਕਿ ਤੇਰੇ ਜਿਹੜੇ ਸਵਾਲ ਨੇ ਉਹਨਾਂ ਦੇ ਜਵਾਬ ਮੇਰੇ ਕੋਲੇ ਨਹੀਂ। ਸਾਹਮਣੇ ਪਹਾੜ ਦੇ ਵੱਲ ਇਸ਼ਾਰਾ ਕੀਤਾ, ਉੱਥੇ ਇੱਕ ਕੁਟੀਆ ਸੀ, ਉਹਦੇ ਵੱਲ ਉਂਗਲ ਕਰਕੇ ਕਿਹਾ ਕਿ ਉਹ ਕੁਟੀਆ ਤੈਨੂੰ ਨਜ਼ਰ ਆ ਰਹੀ ਹੈ? ਕਹਿਣ ਲੱਗਾ, ਜੀ ਬਿਲਕੁਲ ਨਜ਼ਰ ਆ ਰਹੀ ਹੈ। ਸੰਤ ਫਕੀਰ ਜੀ ਕਹਿਣ ਲੱਗੇ ਕਿ ਉਸ ਕੁਟੀਆ ਦੇ ਵਿੱਚ ਸਾਡਾ ਸਭ ਤੋਂ ਵਰਿਸ਼ਠ ਮਹਾਤਮਾ ਰਹਿੰਦਾ ਹੈ, ਸਾਡਾ ਸਭ ਦਾ ਪੂਜਨੀਏ, ਬਹੁਤ ਲੰਮੇ ਸਮੇਂ ਤੋਂ ਤਪੱਸਿਆ ਕਰ ਰਿਹਾ ਹੈ। ਤੇਰੀ ਜੋ ਚਿੰਤਾ ਹੈ, ਤੇਰੇ ਜਿਹੜੇ ਸਵਾਲ ਨੇ, ਤੇਰੀ ਜੋ ਮਨੋਦਸ਼ਾ ਹੈ, ਉਹਦਾ ਉੱਤਰ ਤਾਂ ਉਹ ਮਹਾਤਮਾ ਜੀ ਦੇ ਸਕਦੇ ਨੇ। ਮੇਰੇ ਕੋਲੇ ਤੇਰੇ ਇਹਨਾਂ ਸਵਾਲਾਂ ਦਾ ਭਾਈ ਕੋਈ ਉੱਤਰ ਨਹੀਂ ਹੈ।
ਅੱਗੋਂ ਇਹ ਬੱਚਾ, ਇਹ ਨੌਜਵਾਨ ਕਹਿੰਦਾ ਹੈ ਕਿ ਜੇਕਰ ਇਜਾਜ਼ਤ ਹੋਵੇ ਤਾਂ ਫਿਰ ਮੈਂ ਹੁਣੇ ਉਹਨਾਂ ਦੇ ਕੋਲ ਜਾ ਕੇ ਇਹਨਾਂ ਸਵਾਲਾਂ ਦੇ ਉੱਤਰ ਲੈ ਸਕਦਾ। ਤਾਂ ਇਹ ਸੰਤ ਫਕੀਰ ਜੀ ਨੇ ਕਿਹਾ ਕਿ ਬਿਲਕੁਲ ਭਾਈ, ਜਿੰਨਾ ਚਿਰ ਤੈਨੂੰ ਤੇਰੇ ਸਵਾਲਾਂ ਦੇ ਜਵਾਬ ਨਾ ਮਿਲੇ, ਓਨਾ ਚਿਰ ਇਸ ਵਿਦਿਆਲੇ ਦੇ ਵਿੱਚ ਤੇਰੀ ਪੜ੍ਹਾਈ ਲਿਖਾਈ ਕਿਸੇ ਕੰਮ ਨਹੀਂ ਆਉਣੀ। ਤੂੰ ਮੇਰੇ ਵੱਲੋਂ ਆਜ਼ਾਦ ਹੈ, ਹੁਣੇ ਆਪਣੀ ਯਾਤਰਾ ਆਰੰਭ ਕਰ ਸਕਦਾ ਹੈ। ਉਸ ਨੌਜਵਾਨ ਨੇ, ਉਸ ਬੱਚੇ ਨੇ ਇੱਕ ਵੀ ਪਲ, ਇੱਕ ਵੀ ਛਿਣ ਨਹੀਂ ਗਵਾਇਆ। ਤੁਰੰਤ ਇਹ ਪਹਾੜ ਉਤਰਨਾ ਸ਼ੁਰੂ ਕਰ ਦਿੱਤਾ। ਕੁਛ ਲੰਮਾ ਪੈਂਡਾ ਕੀਤਾ, ਕੁਛ ਘੰਟੇ ਲੱਗੇ, ਇਹ ਪਹਾੜ ਉਤਰਿਆ ਤੇ ਫਿਰ ਦੂਜਾ ਪਹਾੜ ਜਿਸ ਤੇ ਉਹ ਕੁਟੀਆ ਸੀ, ਕੁਛ ਘੰਟਿਆਂ ਦੇ ਵਿੱਚ ਉਹ ਸਰ ਕਰ ਲਈ। ਸ਼ਾਮ ਹੋਣ ਤੋਂ ਪਹਿਲਾਂ ਸੰਤ ਫਕੀਰ ਜੀ ਦੇ ਕੋਲ ਪਹੁੰਚ ਗਿਆ, ਉਸ ਸਭ ਤੋਂ ਵਰਿਸ਼ਠ ਮਹਾਤਮਾ ਜੀ ਦੇ ਕੋਲ। ਮਹਾਤਮਾ ਜੀ ਵੀ ਉਨੇ ਚਿਰ ਨੂੰ ਆਪਣੀ ਪੂਜਾ ਆਰਾਧਨਾ ਕਰਕੇ ਆਪਣਾ ਧਿਆਨ ਕੀਤਾ ਹੋਇਆ ਸੀ, ਉਸ ਤੋਂ ਮੁਕਤ ਹੋ ਗਏ ਸਨ। ਹੁਣ ਉਹਨਾਂ ਨੇ ਖਾਣੇ ਪਾਣੀ ਦਾ ਪ੍ਰਬੰਧ ਕਰਨਾ ਸੀ। ਉਹਨਾਂ ਨੇ ਦੇਖਿਆ ਕਿ ਇੱਕ ਨੌਜਵਾਨ ਉਹਨਾਂ ਦੀ ਕੁਟੀਆ ਦੇ ਬਾਹਰ ਖੜਿਆ ਹੈ। ਨੌਜਵਾਨ ਨੇ ਉਹਨਾਂ ਨੂੰ ਸਲਾਮ ਦੁਆ ਕੀਤੀ, ਨਮਸਕਾਰ ਕੀਤੀ। ਨੌਜਵਾਨ ਨੂੰ ਅੱਗੋਂ ਫਕੀਰ ਜੀ ਨੇ ਕਿਹਾ ਕਿ ਆਓ ਭਾਈ ਆਓ, ਤੁਹਾਡਾ ਸਵਾਗਤ ਹੈ। ਬੱਚੇ ਨੇ ਦੱਸਿਆ ਕਿ ਮੈਂ ਸਾਹਮਣੇ ਵਿਦਿਆਲੇ ਤੋਂ ਆਇਆ ਹਾਂ, ਮੇਰੇ ਮਨ ਦੇ ਵਿੱਚ ਕਈ ਸਵਾਲ ਨੇ। ਫਕੀਰ ਜੀ ਕਹਿਣ ਲੱਗੇ ਕਿ ਕੋਈ ਗੱਲ ਨਹੀਂ, ਬੈਠੋ, ਪਹਿਲਾਂ ਪ੍ਰਸ਼ਾਦਾ ਪਾਣੀ ਛਕੋ, ਫਿਰ ਆਪਾਂ ਇਸ ਵਿਸ਼ੇ ਤੇ ਗੱਲ ਕਰਦੇ ਹਾਂ। ਪ੍ਰਸ਼ਾਦਾ ਪਾਣੀ ਛਕਿਆ, ਉਰੇ ਪਰੇ ਦੀਆਂ ਗੱਲਾਂ ਕੀਤੀਆਂ ਤਾਂ ਫਕੀਰ ਜੀ ਕਹਿਣ ਲੱਗੇ ਕਿ ਪੁੱਤਰ, ਤੇਰੇ ਜੋ ਸਵਾਲ ਨੇ, ਤੈਨੂੰ ਜੇਕਰ ਕੋਈ ਇਤਰਾਜ਼ ਨਹੀਂ, ਕੱਲ੍ਹ ਸਵੇਰ ਵੇਲੇ ਮੈਂ ਇਹਨਾਂ ਦੇ ਉੱਤਰ ਦੇ ਦਿਆਂਗਾ। ਮੈਨੂੰ ਕੋਈ ਥਕਾਵਟ ਹੋਈ ਹੈ, ਹੁਣ ਆਪਾਂ ਦੋਵੇਂ ਆਰਾਮ ਕਰਦੇ ਹਾਂ, ਸੌਂਦੇ ਹਾਂ, ਸੂਰਜ ਛਿਪ ਚੁੱਕਿਆ ਹੈ, ਰਾਤ ਹੋ ਚੁੱਕੀ ਹੈ, ਆਪਾਂ ਸਵੇਰੇ ਇਸ ਮਸਲੇ ਦੇ ਉੱਤੇ ਗੱਲਬਾਤ ਕਰਾਂਗੇ। ਬੱਚੇ ਨੇ ਕਿਹਾ ਕਿ ਕੋਈ ਗੱਲ ਨਹੀਂ, ਜਿਵੇਂ ਤੁਹਾਡੀ ਮਰਜ਼ੀ। ਇੱਕ ਕੋਨੇ ਦੇ ਵਿੱਚ ਇੱਕ ਮਸ਼ਾਲ ਜਗਾਈ ਤੇ ਇਹ ਦੋਵੇਂ ਗੁਰੂ ਤੇ ਚੇਲਾ ਸੌਂ ਗਏ। ਗੁਰੂ ਇਸ ਕਰਕੇ ਕਿਉਂਕਿ ਵਿਦਿਆਲੇ ਦੇ ਵਿੱਚ ਸਾਰੇ ਜਿੰਨੇ ਗੁਰੂ ਇਸ ਨੂੰ ਪੜ੍ਹਾਉਂਦੇ ਸਨ, ਇਹ ਉਹਨਾਂ ਦਾ ਵੀ ਗੁਰੂ ਸੀ। ਸਵੇਰ ਦਾ ਵੇਲਾ ਹੋਇਆ, ਉਸ ਮਹਾਤਮਾ ਨੇ ਪਰਮਾਤਮਾ ਦੀ ਉਸਤਤ ਕੀਤੀ, ਪੂਜਾ ਆਰਾਧਨਾ ਕੀਤੀ। ਉਸ ਤੋਂ ਬਾਅਦ ਬੱਚੇ ਨੂੰ ਉਠਾਇਆ, ਦੋਵਾਂ ਨੇ ਇਸ਼ਨਾਨ ਪਾਣੀ ਕੀਤਾ ਤੇ ਬੱਚੇ ਨੂੰ ਸੰਤ ਫਕੀਰ ਜੀ ਨੇ ਕਿਹਾ ਕਿ ਭਾਈ ਹੁਣ ਦੱਸੋ। ਬੱਚੇ ਨੇ ਆਪਣੇ ਸਾਰੇ ਮਨ ਦੀ ਜੋ ਮਨੋਦਸ਼ਾ ਸੀ ਉਹ ਵਿਅਕਤ ਕਰ ਦਿੱਤੀ, ਦੱਸਿਆ ਕਿ ਆਹ ਗੱਲਬਾਤ ਹੈ, ਇਸ ਤਰੀਕੇ ਨਾਲ ਮੇਰੇ ਮਨ ਦੇ ਵਿੱਚ ਭੁਚਾਲ ਆਇਆ ਹੋਇਆ ਹੈ, ਮੈਨੂੰ ਉੱਤਰ ਨਹੀਂ ਮਿਲ ਰਿਹਾ, ਮੈਨੂੰ ਸਮਝ ਨਹੀਂ ਆਉਂਦੀ ਮੈਂ ਕੀ ਕਰਨਾ ਹੈ ਕੀ ਨਹੀਂ ਕਰਨਾ, ਮੇਰਾ ਹਰ ਪਲ ਹਰ ਛਿਣ ਧਿਆਨ ਉੱਥੇ ਚਲਾ ਜਾਂਦਾ ਹੈ। ਫਕੀਰ ਜੀ ਕਹਿਣ ਲੱਗੇ ਕਿ ਇਹਦਾ ਉੱਤਰ ਤੈਨੂੰ ਮੈਂ ਇੱਕ ਨਿੱਕਾ ਜਿਹਾ ਕੰਮ ਕਰਕੇ ਦਿਆਂਗਾ, ਕੰਮ ਮੈਂ ਇਕੱਲੇ ਨੇ ਨਹੀਂ ਕਰਨਾ, ਆਪਾਂ ਦੋਵਾਂ ਨੇ ਕਰਕੇ ਆਉਣਾ ਹੈ। ਹੇਠਾਂ ਇੱਕ ਨਗਰ ਦੇ ਵੱਲ ਇਸ਼ਾਰਾ ਕੀਤਾ ਜੋ ਇਸ ਚੋਟੀ ਤੋਂ ਨਜ਼ਰ ਆ ਰਿਹਾ ਸੀ। ਕਹਿਣ ਲੱਗੇ ਕਿ ਆਪਾਂ ਉਸ ਨਗਰ ਦੇ ਵਿੱਚ ਜਾਣਾ ਹੈ, ਉੱਥੇ ਅੱਜ ਮੈਨੂੰ ਮੇਰੇ ਕਿਸੇ ਚੇਲੇ ਨੇ ਬੁਲਾਇਆ ਹੈ ਭੋਜਨ ਦੇ ਲਈ, ਆਪਾਂ ਪਹਿਲਾਂ ਭੋਜਨ ਕਰਕੇ ਆਉਂਦੇ ਹਾਂ, ਫਿਰ ਤੈਨੂੰ ਤੇਰੇ ਸਵਾਲ ਦਾ ਉੱਤਰ ਮਿਲ ਜਾਏਗਾ। ਕਹਿਣ ਲੱਗਾ ਕਿ ਠੀਕ ਹੈ।
ਹੁਣ ਦੋਵੇਂ ਇਹ ਸਫ਼ਰ ਸ਼ੁਰੂ ਕਰਨ ਲੱਗੇ ਸਨ। ਸਫ਼ਰ ਸ਼ੁਰੂ ਕਰਨ ਤੋਂ ਪਹਿਲਾਂ ਫਕੀਰ ਜੀ, ਇਹ ਮਹਾਤਮਾ ਜੀ ਕਹਿੰਦੇ ਨੇ ਕਿ ਪੁੱਤਰ, ਇੱਕ ਵੱਡੇ ਪੱਥਰ ਵੱਲ ਇਸ਼ਾਰਾ ਕੀਤਾ ਤੇ ਕਿਹਾ, ਪੁੱਤਰ ਇਹ ਪੱਥਰ ਚੱਕ ਲੈ, ਉਠਾ ਲੈ। ਕਹਿਣ ਲੱਗਾ ਕਿ ਠੀਕ ਹੈ ਜੀ। ਉਸ ਬੱਚੇ ਨੇ, ਇਸ ਨੌਜਵਾਨ ਨੇ, 13-14 ਸਾਲਾਂ ਦਾ ਜੋ ਨੌਜਵਾਨ ਸੀ, ਉਹਨੇ ਇਹ ਪੱਥਰ ਉਠਾ ਲਿਆ। ਫਕੀਰ ਜੀ, ਮਹਾਤਮਾ ਜੀ ਅੱਗੇ ਅੱਗੇ ਚੱਲਣ ਲੱਗੇ ਤੇ ਇਹ ਬੱਚਾ ਪਿੱਛੇ ਪਿੱਛੇ ਆ ਰਿਹਾ। ਪਰ ਬੱਚੇ ਨੇ ਜੋ ਪੱਥਰ ਚੱਕਿਆ ਹੋਇਆ ਸੀ ਇਹ ਖਾਸਾ ਵੱਡਾ ਸੀ, ਕਾਫੀ ਭਾਰਾ ਵੀ ਸੀ। ਫਕੀਰ ਜੀ ਤੇਜ਼ੀ ਦੇ ਨਾਲ, ਉਸ ਤੋਂ ਕਿਤੇ ਜ਼ਿਆਦਾ ਗਤੀ ਦੇ ਨਾਲ ਚੱਲ ਰਹੇ ਸਨ। ਬੱਚੇ ਨੂੰ ਇੱਥੇ ਆਪਣੇ ਆਪ ਨੂੰ ਕਾਬੂ ਦੇ ਵਿੱਚ ਕਰਨਾ ਬੜਾ ਔਖਾ ਹੋ ਰਿਹਾ ਸੀ, ਕਿਉਂਕਿ ਬੱਚੇ ਦੇ ਭਾਰ ਦੇ ਬਰਾਬਰ ਹੀ ਲਗਭਗ ਇਹ ਪੱਥਰ ਸੀ। ਬੱਚੇ ਦੇ ਪੈਰ ਕਦੀ ਥਿੜਕਦੇ, ਕਦੀ ਉਹ ਪੱਥਰ ਡਿੱਗਣ ਲੱਗਦਾ, ਕਦੀ ਬੱਚਾ ਆਪ ਡਿੱਗਣ ਲੱਗਦਾ। ਫਕੀਰ ਜੀ ਨੇ ਕੁਝ ਕੁ ਪਲਾਂ ਦੇ ਵਿੱਚ ਹੀ ਉਹ ਸਫ਼ਰ ਤੈਅ ਕਰ ਲਿਆ ਤੇ ਹੇਠਾਂ ਜਾ ਕੇ ਜਿੱਥੇ ਇਹ ਪਗਡੰਡੀ ਪਹਾੜ ਵਾਲੀ ਖਤਮ ਹੁੰਦੀ ਸੀ, ਉੱਥੇ ਇੱਕ ਰੁੱਖ ਦੇ ਹੇਠਾਂ ਬੈਠ ਗਏ ਤੇ ਉਸ ਬੱਚੇ ਨੂੰ ਦੇਖਦੇ ਰਹੇ। ਬੱਚੇ ਨੇ ਕਾਫੀ ਸਮਾਂ ਲਿਆ, ਪਰ ਡਿੱਗਦਾ ਡਗਾਉਂਦਾ ਬਚ ਗਿਆ। ਬਚ ਕੇ ਇਸ ਪੱਥਰ ਨੂੰ ਨਾਲ ਲੈ ਕੇ ਉੱਥੋਂ ਤੱਕ ਪਹੁੰਚ ਗਿਆ। ਫਕੀਰ ਜੀ ਉਸ ਨੂੰ ਦੇਖ ਕੇ ਉੱਚੀ ਉੱਚੀ ਹੱਸਣ ਲੱਗੇ। ਥੱਲੇ ਆ ਕੇ ਬੱਚਾ ਦੇਖਦਾ ਹੈ ਕਿ ਇਹੋ ਜਿਹੇ ਤਾਂ ਅਨੇਕਾਂ ਪੱਥਰ ਇੱਥੇ ਵੀ ਪਏ ਹੋਏ ਨੇ। ਪੁੱਛਦਾ ਹੈ ਕਿ ਮਹਾਤਮਾ ਜੀ, ਇਹ ਤੁਸੀਂ ਚੰਗਾ ਮਜ਼ਾਕ ਕੀਤਾ ਮੇਰੇ ਨਾਲ, ਇੱਥੇ ਤਾਂ ਕਈ ਪੱਥਰ ਪਏ ਹੋਏ ਨੇ। ਜੇਕਰ ਇਹ ਪੱਥਰ ਇੱਥੇ ਪਏ ਸੀ, ਤੁਸੀਂ ਮੈਨੂੰ ਇਹ ਇੱਥੇ ਲੈ ਕੇ ਆਉਣ ਲਈ ਕਿਉਂ ਕਿਹਾ? ਫਕੀਰ ਜੀ ਕਹਿਣ ਲੱਗੇ ਕਿ ਮੈਂ ਤਾਂ ਤੈਨੂੰ ਲੈ ਕੇ ਆਉਣ ਲਈ ਨਹੀਂ ਕਿਹਾ, ਮੈਂ ਤਾਂ ਤੈਨੂੰ ਸਿਰਫ ਕਿਹਾ ਸੀ ਕਿ ਚੁੱਕ ਲੈ, ਉਠਾ ਲੈ। ਮੈਂ ਇਹ ਤਾਂ ਨਹੀਂ ਕਿਹਾ ਕਿ ਨਾਲ ਲੈ ਕੇ ਆ, ਜਾਂ ਮੈਂ ਤੈਨੂੰ ਇਹ ਤਾਂ ਨਹੀਂ ਕਿਹਾ ਕਿ ਇਹਨੂੰ ਉਠਾਈ ਰੱਖਣਾ। ਬੱਚੇ ਨੇ ਨਮੋਸ਼ੀ ਦੇ ਵਿੱਚ ਅੱਖਾਂ ਹੇਠਾਂ ਨੂੰ ਕਰ ਲਈਆਂ। ਫਕੀਰ ਜੀ ਕਹਿਣ ਲੱਗੇ ਕਿ ਤੇਰੇ ਸਵਾਲਾਂ ਦਾ ਇਹੀ ਉੱਤਰ ਹੈ। ਆਪਾਂ ਨੂੰ ਕਿਤੇ ਨਾ ਕਿਤੇ ਕੋਈ ਦੁੱਖ ਮਿਲਦੇ ਨੇ, ਕੋਈ ਤਕਲੀਫਾਂ ਆਉਂਦੀਆਂ ਨੇ, ਕਦੀ ਨਾ ਕਦੀ ਕੁਝ ਮਾੜੀਆਂ ਯਾਦਾਂ ਆਪਣੀ ਜ਼ਿੰਦਗੀ ਦੇ ਵਿੱਚ ਜੁੜ ਜਾਂਦੀਆਂ ਨੇ, ਪਰ ਆਪਣੀ ਗਲਤੀ ਕੀ ਹੈ? ਆਪਾਂ ਉਹਨਾਂ ਨੂੰ ਉਠਾਈ ਰੱਖਦੇ ਹਾਂ। ਉਹ ਮਾੜਾ ਸਮਾਂ ਜਿਹੜਾ ਆਉਂਦਾ ਹੈ, ਉਸ ਤੋਂ ਬਾਅਦ ਚੰਗਾ ਸਮਾਂ ਵੀ ਤਾਂ ਆਉਂਦਾ ਹੈ। ਚੰਗੇ ਸਮੇਂ ਦੇ ਵਿੱਚ ਮਾੜੇ ਸਮੇਂ ਨੂੰ ਭੁੱਲ ਜਾਣਾ ਚਾਹੀਦਾ ਹੈ। ਮਾੜਾ ਸਮਾਂ ਕੁਝ ਨਾ ਕੁਝ ਸਿੱਖਿਆਵਾਂ ਦੇ ਕੇ ਜਾਂਦਾ ਹੈ, ਉਹ ਪੱਲੇ ਬੰਨ੍ਹ ਲਓ। ਪਰ ਮਾੜੇ ਸਮੇਂ ਨੂੰ ਸਦਾ ਲਈ ਆਪਣੀ ਪਿੱਠ ਦੇ ਉੱਤੇ ਭਰ ਕੇ ਰੱਖਾਂਗੇ ਤਾਂ ਇਸ ਬੱਚੇ ਵਾਂਗੂ ਡਿੱਗਦੇ ਆਵਾਂਗੇ। ਫਕੀਰ ਜੀ ਕਹਿਣ ਲੱਗੇ ਕਿ ਪੁੱਤਰ, ਇਹ ਜਿਹੜੀ ਛੋਟੀ ਜਿਹੀ ਪਗਡੰਡੀ ਸੀ ਨਾ, ਜਿਹਦੇ ਵਿੱਚ ਕਦੀ ਆਪ ਸੰਭਲ ਰਿਹਾ ਸੀ, ਕਦੀ ਪੱਥਰ ਨੂੰ ਸੰਭਾਲ ਰਿਹਾ ਸੀ, ਇਹਨੂੰ ਤੂੰ ਆਪਣੀ ਜ਼ਿੰਦਗੀ ਸਮਝ। ਜ਼ਿੰਦਗੀ ਵੀ ਇੱਕ ਪਗਡੰਡੀ ਹੈ। ਇੱਕ ਪਗਡੰਡੀ ਦੇ ਉੱਤੇ ਜੇ ਵਧੀਆ ਤਰੀਕੇ ਨਾਲ ਤੁਰਨਾ ਹੈ ਕਿ ਸਾਡਾ ਪੈਰ ਨਾ ਥਿੜਕੇ, ਤਾਂ ਇਹ ਗੱਲ ਸਾਫ਼ ਕਰੋ ਕਿ ਤੁਹਾਡੇ ਉੱਤੇ ਕੋਈ ਭਾਰ ਨਾ ਹੋਵੇ। ਅਸੀਂ ਬਹੁਤੀ ਵਾਰੀ ਕਈ ਇਹੋ ਜਿਹੀਆਂ ਚੀਜ਼ਾਂ ਦਾ ਭਾਰ ਚੁੱਕਦੇ ਹਾਂ ਜੋ ਗੈਰ ਜ਼ਰੂਰੀ ਹੁੰਦਾ ਹੈ। ਸਾਡੇ ਉੱਤੇ ਕੋਈ ਭਾਰ ਨਹੀਂ ਹੋਣਾ ਚਾਹੀਦਾ। ਮਾੜਾ ਸਮਾਂ ਆਇਆ ਸੀ, ਮਾੜਾ ਸਮਾਂ ਚਲਾ ਗਿਆ। ਜੇ ਮਾੜਾ ਸਮਾਂ ਚੱਲ ਰਿਹਾ ਤਾਂ ਇੱਕ ਇਕਾਂਤ ਦੇ ਵਿੱਚ ਬੈਠ ਕੇ ਪਰਮਾਤਮਾ ਨੂੰ ਯਾਦ ਕਰੋ, ਪਰਮਾਤਮਾ ਤੁਹਾਡਾ ਭਾਰ ਵੰਡਾ ਦੇਵੇਗਾ। ਇਸ ਦੁਨੀਆ ਦੇ ਉੱਤੇ ਹੋਰ ਕੋਈ ਵੀ ਨਹੀਂ ਜਿਹੜਾ ਤੁਹਾਡਾ ਭਾਰ ਵੰਡਾ ਸਕੇਗਾ ਦੁੱਖਾਂ ਦਾ। ਉਹ ਬੱਚਾ ਚੰਗੀ ਤਰ੍ਹਾਂ ਗੱਲਬਾਤ ਸਮਝ ਚੁੱਕਿਆ ਸੀ। ਬੱਚੇ ਨੂੰ ਫਕੀਰ ਜੀ ਨੇ ਚੰਗੀ ਤਰ੍ਹਾਂ ਸਮਝਾ ਦਿੱਤਾ ਕਿ ਜੇ ਜ਼ਿੰਦਗੀ ਤਰੀਕੇ ਨਾਲ ਜਿਉਣੀ ਹੈ, ਪਿਛਲੇ ਭਾਰ ਜੋ ਚੱਕੇ ਹੋਏ ਨੇ ਜਿਨ੍ਹਾਂ ਦੀ ਜ਼ਰੂਰਤ ਨਹੀਂ, ਉਹ ਭਾਰ ਨੂੰ ਪਾਸੇ ਕਰਦਿਆਂ, ਦਰਕਿਨਾਰ ਕਰਦਿਆਂ।